ਮੇਰਾ ਨਾਮ ਮਹੇਸ਼ ਪ੍ਰੇਮੀ ਹੈ ਜੀ।
ਔਰ ਜਿਹੜਾ ਇਹ ਅੱਜ ਇੱਕ thalassemia ਦੇ ਬੱਚਿਆਂ ਵਾਸਤੇ ਇੱਕ ਕੈਂਪ ਲਗਾਇਆ ਹੈ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਸਾਡੇ ਥੈਲਾਸੀਮਿਕ ਚਿਲਡਰਨ ਵੈਲਫੇਅਰ ਸੁਸਾਇਟੀ ਹੈ। ਅਸੀਂ ਸਾਲ ਵਿੱਚ ਦੋ ਕੈਂਪ ਲਗਾਉਂਦੇ ਹਾਂ। ਪਿਛਲੇ ਅਸੀਂ ਦਸ ਬਾਰਾਂ ਸਾਲਾਂ ਤੋਂ ਲਗਾਤਾਰ ਕੈਂਪ ਲਗਾਉਂਦੇ ਆ ਰਹੇ ਹਾਂ। ਜਿਹੜੀ ਥੈਲਾਸੀਮਿਕ ਡਿਜ਼ੀਜ਼ ਹੈ, ਇਹ ਇੱਕ ਬੜੀ ਖਤਰਨਾਕ ਡਿਜ਼ੀਜ਼ ਹੈ। ਇਹਦੇ 'ਚ ਪੇਸ਼ੈਂਟਸ ਨੂੰ ਮਤਲਬ ਸਾਨੂੰ ਦਸ ਪੰਦਰਾਂ ਦਿਨ ਬਾਅਦ ਬਲੱਡ ਦੇਣਾ ਪੈਂਦਾ ਹੈ, ਤਾਂ ਇਹਦੇ ਕਰਕੇ ਸਾਨੂੰ ਰੈਗੂਲਰ ਬਲੱਡ ਦੀ ਜ਼ਰੂਰਤ ਰਹਿੰਦੀ ਹੈ, ਤਾਂ ਅਸੀਂ blood donation camp ਲਗਾਉਂਦੇ ਹਾਂ।
ਅੱਜ ਕੱਲ੍ਹ ਦੇ ਜਿਹੜੀ ਅਹ, ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕਿਆ ਸੰਦੇਸ਼ ਦੇਣਾ ਚਾਹੁੰਦੇ?
ਹਾਂਜੀ, ਨੌਜਵਾਨ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਹੜੇ ਆਪਾਂ ਇਹਦੇ ਚ ਕੀ ਹੁੰਦਾ ਹੈ, ਜਿਹੜਾ ਅਹ, ਦੋ ਮਾਈਨਰ ਥੈਲਾਸੀਮਿਕ ਨਾਲ ਮਿਲ ਕੇ ਇੱਕ ਮੇਜਰ ਥੈਲਾਸੀਮਿਕ ਪੇਸ਼ੈਂਟ ਬਣਦਾ ਹੈ। ਤਾਂ ਨੌਜਵਾਨ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਵੇਂ ਆਪਾਂ ਯੰਗ ਏਜ 'ਚ ਸਿਲੈਕਸ਼ਨ ਕਰਦੇ ਹਾਂ ਆਪਣੇ ਪਾਰਟਨਰ ਦੀ, ਤਾਂ ਉਹਦੇ 'ਚ ਆਪਾਂ ਅਹ, ਕੁੰਡਲੀਆਂ ਮਿਲਾਉਂਦੇ ਹਾਂ। ਕੁੰਡਲੀਆਂ ਮਿਲਾਉਣ ਦੀ ਬਜਾਏ ਆਪਾਂ ਇਹ ਟੈਸਟ ਕਰਾਇਆ ਜਾਏ। ਆਪਾਂ ਨੂੰ ਟੈਸਟ ਕੋਈ ਮਾਈਨਰ ਥੈਲਾਸੀਮਿਕ ਅਗਰ ਦੋਨੋਂ ਹੈਗੇ, ਤਾਂ ਆਪਾਂ ਨੂੰ ਮੈਰਿਜ ਅਵੋਇਡ ਕਰਨੀ ਚਾਹੀਦੀ ਹੈ।
ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਟੋਨੀ ਗੋਇਲ ਹੈ ਜੀ।
ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ ਹੈ, ਅਹ, ਇੱਕ ਮਾਤਾ ਜੀ ਦਾ ਜਨਮ ਦਿਨ ਵੀ ਹੈ, ਇਹਦੇ ਬਾਰੇ ਕੀ ਕਹੋਗੇ?
ਅੱਜ ਸਾਡੀ ਮਾਤਾ ਜੀ ਬਗਲਾ ਮੁਖੀ ਜੀ, ਉਹਨਾਂ ਦਾ ਪ੍ਰਗਟ ਦਿਵਸ ਹੈ ਅੱਜ। ਉਹਦੇ ਉਪਲਕਸ਼ ਤੇ thalassemia ਚਾਈਲਡ ਕੇਅਰ ਵੱਲੋਂ, thalassemia ਵੱਲੋਂ ਇੱਕ ਕੈਂਪ ਲਗਾਇਆ ਗਿਆ ਹੈ ਤੇ ਤੁਸੀਂ ਦੇਖ ਰਹੇ ਹੋਗੇ ਕਿ ਇੰਨੀ ਬਾਰਿਸ਼ ਦੇ ਵਿੱਚ ਵੀ ਲੋਕਾਂ ਦਾ ਹਜੂਮ ਸਭ ਨਹੀਂ ਰਿਹਾ ਹੈਗਾ। ਇੰਨੀ ਬਾਰਿਸ਼ ਦੇ ਵਿੱਚ ਵੀ ਲੋਕ ਆ ਰਹੇ ਨੇ ਤੇ ਵੀ ਅੱਛਾ ਮਾਹੌਲ ਹੈ।
ਤੇ ਸਰ, ਅੱਗੇ ਜਿਹੜਾ thalassemia ਦੇ ਜਿਵੇਂ ਹੁਣ ਬੱਚਿਆਂ ਨੂੰ ਬਲੱਡ ਚੜਦਾ ਹੈ, ਤੇ ਇਹਨਾਂ ਵਾਸਤੇ ਤੁਸੀਂ ਇੱਕ ਕੈਂਪ ਦਾ ਆਯੋਜਨ ਕੀਤਾ ਹੈ, ਇਹਦੇ ਵਾਸਤੇ ਜਿਵੇਂ ਹੁਣ ਵੀ ਡੋਨਰ ਤੇ ਕਿੰਨੇ ਕੁ ਡੋਨਰ ਇਕੱਠੇ ਹੋ ਚੁੱਕੇ ਨੇ?
ਭਈਆ, ਮੈਂ ਨਾ ਵੈਸੇ ਬਲੱਡ ਕੈਂਪ ਦਾ ਹਮੇਸ਼ਾ ਬਾਈਕਾਟ ਕਰਦਾ, ਲੇਕਿਨ ਜਦੋਂ ਵੀ thalassemia ਦਾ ਕੈਂਪ ਲੱਗਦਾ ਹੈ ਨਾ, ਤਾਂ ਮੈਂ ਨਾਲ ਖੜਾ ਹੋ ਕੇ ਉਹਨਾਂ ਦਾ ਕੈਂਪ ਨਾਲ ਲਗਵਾਉਣਾ, ਮਤਲਬ ਕਿ ਕਿਉਂਕਿ ਜਿਹੜੇ thalassemia ਦੇ ਬੱਚੇ ਆ ਨਾ, ਉਹਨਾਂ ਨੂੰ ਹਰ ਦਸ ਦਿਨ ਬਾਅਦ, ਪੰਜ ਦਿਨ ਬਾਅਦ ਬਲੱਡ ਚਾਹੀਦਾ ਹੁੰਦਾ ਹੈ। ਤੇ ਜਿਹੜੀ ਅੱਜ ਦਾ ਜਿਹੜਾ ਤੁਹਾਡਾ ਚਿੱਟਾ ਸੀਗਾ, ਸਿਰਫ ਇੰਨਾ ਕੁ ਸੀਗਾ ਕਿ ਅਸੀਂ ਪੰਜਾਹ ਬੰਦੇ ਕਰਨੇ ਆ, ਲੇਕਿਨ ਸ਼ਾਇਦ ਸਾਨੂੰ ਲੱਗਦਾ ਕਿ ਅਸੀਂ ਪੰਜਾਹ ਤੋਂ ਉੱਪਰ ਸੱਤਰ ਅੱਸੀ ਕਰ ਲਾਂਗੇ, ਇਹਦੀ ਬਾਰਿਸ਼ ਦੇ ਹੋਣ ਦੇ ਬਾਵਜੂਦ ਵੀ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਉਹ
ਮੈਂ ਤਾਂ ਮੈਂ ਤਾਂ ਹਮੇਸ਼ਾ ਹੀ ਕਹਿਣਾ ਕਿ ਜਿੱਥੇ ਤੁਹਾਨੂੰ ਮੌਕਾ ਮਿਲਦਾ ਬਲੱਡ ਦੇਣ ਦਾ, ਤੁਸੀਂ ਬਲੱਡ ਦਿਓ। ਹਰ ਚਾਰ ਮਹੀਨੇ ਬਾਅਦ ਬਲੱਡ ਦਿਓ। ਔਰ ਲੋਕ ਮੈਨੂੰ ਇਹ ਵੀ ਕਹਿੰਦੇ ਆ ਕਿ ਤੈਨੂੰ ਕੀ ਮਿਲਦਾ ਹੈ ਵੀ ਤੁਸੀਂ ਇੰਨਾ ਬਲੱਡ ਦਿੰਦੇ ਹੋ, ਆਪਣੀ ਗੱਡੀ ਦੋਨੋਂ ਲੈ ਕੇ ਆਉਂਦੇ, ਤੁਹਾਨੂੰ ਕੀ ਮਿਲਦਾ ਹੈ? ਮੈਂ ਤੁਹਾਨੂੰ ਬਸ ਛੋਟੀ ਜਿਹੀ ਗੱਲ ਇੱਕ ਹੋਰ ਕਹੂੰਗਾ ਕਿ ਚਾਰ ਪੰਜ ਦਿਨ ਪਹਿਲਾਂ ਨਾ ਮੇਰੀ ਬੇਟੀ ਚੰਡੀਗੜ੍ਹ ਤੋਂ ਕੈਬ ਦੇ ਵਿੱਚ ਆ ਰਹੀ ਸੀਗੀ ਤੇ ਉਹਦਾ ਬਹੁਤ ਬੜਾ ਐਕਸੀਡੈਂਟ ਹੋਇਆ ਉੱਥੇ, ਲੇਕਿਨ ਮੇਰੇ ਬੱਚੇ ਨੂੰ ਕੁਝ ਨਹੀਂ ਹੋਇਆ। ਮੈਨੂੰ ਮੈਂ ਲੋਕਾਂ ਨੂੰ ਇਹੀ ਗੱਲ ਕਿਹਾ ਕਿ ਬਸ ਮੈਨੂੰ ਇਹੀ ਕੁਝ ਮਿਲਦਾ ਹੈ, ਤੁਹਾਡੀਆਂ ਦੁਆ ਮਿਲਦੀਆਂ, ਸਭ ਕੁਝ ਠੀਕ ਹੈ। ਤੇ ਲੋਕਾਂ ਨੂੰ ਮੈਂ ਇਹ ਕਹੂੰਗਾ ਵੀ ਤੁਸੀਂ ਬਲੱਡ ਜਿੰਨਾ ਦਾਨ ਕਰ ਸਕਦੇ ਹੋ ਕਰੋ। ਜਿਹੜਾ ਵੀ ਤੁਹਾਡੇ ਨੇੜੇ ਹਸਪੀਟਲ ਲੱਗਦਾ, ਕਿਤੇ ਵੀ ਕੈਂਪ ਲੱਗਿਆ ਹੋਇਆ, ਤੁਸੀਂ ਜਾਓ, ਉੱਥੇ ਜਾ ਕੇ ਬਲੱਡ ਦਿਓ ਆਪ।